ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਟਾਈਮ ਹੈਗਾ ਮਾਰਨਿੰਗ ਦਾ, ਟਾਈਮ ਕਿੰਨਾ ਹੋ ਗਿਆ?
9 ਵੱਜ ਕੇ 53 ਮਿੰਟ।
9 ਵੱਜ ਗਏ ਆ ਤੇ ਹੁਣ ਆਪਾਂ ਖਾਵਾਂਗੇ ਰੋਟੀ। ਦਿਖਾਉਨੇ ਆ ਤੁਹਾਨੂੰ, ਨੂਰ ਬਣਾ ਰਹੀ ਹੈ ਦਹੀਂ। ਦਿਖਾਈਏ ਬਈ ਨੂਰ, ਕੀ ਪਾਇਆ ਦਹੀਂ 'ਚ? ਹਾਂ, ਨੂਰ ਨੇ ਦਹੀਂ ਦੇ ਵਿੱਚ ਪਾਈਆਂ ਪਕੌੜੀਆਂ ਤੇ ਵਿੱਚ ਪਾਊਗੀ ਜੀਰਾ ਭੁੰਨ ਕੇ, ਬਾਹਲਾ ਸੜ ਜਾਣਾ। ਤੇ ਆ ਪਾਊਗੀ ਜੀਰਾ। ਕਹਿੰਦੀ ਭੂਆ ਪਕੌੜੀਆਂ ਪਾ ਲਈਏ। ਕੜ੍ਹੀ ਹੈ ਨਾ, ਅਸੀਂ ਤਾਂ ਕਰੇਲੇ ਨਾਲ ਤੇ ਦਹੀਂ ਨਾਲ ਖਾਵਾਂਗੇ। ਇੱਧਰ ਲੱਸੀ ਬਣਾ ਕੇ ਰੱਖਤੀ। ਨੂਰ ਸਾਡੀ ਬਹੁਤ ਸਿਆਣੀ ਆ, ਬਹੁਤ ਕੰਮ ਕਰਦੀ ਹੈ, ਮੰਮੀ ਦੀ ਹੈਲਪ ਬਹੁਤ ਕਰਦੀ ਹੈ ਨੂਰ। ਕੇਸੀ ਨਹਾ ਲਈ ਆਪੇ ਹੀ। ਨੂਰ ਨੇ ਲਾਏ ਪੋਚੇ ਤੇ ਮੰਮੀ ਨੇ ਬਾਹਰ ਵਿਹੜਾ ਸਾਫ਼ ਕਰਤਾ, ਪਸ਼ੂ ਨਵਾ ਤੇ ਸਾਰਾ ਕੰਮ ਧੰਦਾ ਕਰਤਾ। ਦੇਖੋ, ਸਾਰੇ ਸਫਾਈ, ਸਾਰਾ ਕੰਮ ਨਿਬੜ। ਮੈਂ ਤਾਂ ਬਸ ਦੋ ਘਰਾਂ ਦੇ ਜਾ ਕੇ ਆ ਗਈ ਆ। ਮੈਂ ਵੀ ਆਪਦੀਆਂ ਚਾਚੀਆਂ ਤਾਈਆਂ ਨੂੰ ਮਿਲ ਆਈ। ਤੇ ਅੱਜ ਹੈਗਾ maders day. ਸਾਰੀਆਂ ਮੰਮੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ happy madersday ਆ। ਆਪਾਂ ਤਾਂ ਹੀ ਸ਼ਾਰਟ ਵੀਡੀਓ ਮਾਂ ਤੇ ਪਾਈ ਆ। ਇਹੋ ਜਿਹੇ ਦਿਨ ਤੇ ਤਾਂ ਫਿਰ ਮਾਪਾ ਯਾਦ ਆਉਂਦਾ ਹੀ ਹੈ, ਹੈ ਨਾ। ਸਾਡੀ ਮੰਮੀ ਦੀ ਦਿਖਾਉਂਦੇ ਆ ਤੁਹਾਨੂੰ ਫੋਟੋ, ਮੈਂ ਸ਼ਾਰਟ ਵੀਡੀਓ ਮੰਮਾ ਪਾਪਾ ਦੀ। ਮਾਪੇ ਬਹੁਤ ਜ਼ਰੂਰੀ ਹੁੰਦੇ ਆ, ਹੈ ਨਾ। ਚਲੋ ਬਾਕੀ ਜੋ ਮਾਲਕ ਦੀ, ਭੈਣ ਭਰਾ ਤਾਂ ਬਸ ਵਰਤੋਂ ਦੀਆਂ ਰਹਿ ਜਾਂਦੀਆਂ ਰਿਸ਼ਤੇਦਾਰੀਆਂ ਬਾਅਦ ਚੋਂ, ਹੈ ਨਾ। ਮਾਂ ਪਿਓ ਨਾਲ ਹੀ ਹੁੰਦੀਆਂ ਬਹਾਰਾਂ। ਚਲੋ ਜੀ, ਤੇ ਚਲੋ ਜੀ, ਆਪਾਂ ਬਲੌਗ ਸ਼ੁਰੂ ਕਰ ਲਿਆ ਤੇ ਬਣੇ ਰਹੋ ਵੀਡੀਓ ਦੇ ਨਾਲ। ਇਦੋਂ ਬਾਅਦ ਦੀ ਅਪਡੇਟ ਆਪਾਂ ਸ਼ਾਇਦ ਤੁਹਾਨੂੰ ਪਿੰਡ ਜਾ ਕੇ ਦਈਏ, ਕਿਉਂਕਿ ਕਰਨ ਦੇ ਦੋ ਤਿੰਨ ਫੋਨ ਆ ਗਏ, ਮੰਮਾ ਆ ਜਾਓ ਘਰੇ, ਮੰਮਾ ਆ ਜਾਓ ਘਰੇ। ਤੇ ਮੈਂ ਵੀ ਬਹੁਤ ਟਾਈਮ ਬਾਅਦ ਐਤਕੀ ਕੋਈ ਰਾਤ ਰਹੀ ਆ ਆ ਕੇ। ਮੈਨੂੰ ਵੀ ਬਸ ਆਈਂ ਹੋ ਗਿਆ ਸੀਗਾ, ਮੈਂ ਆਖਿਆ ਥੋੜਾ ਜਿਹਾ ਜਾ ਕੇ ਇੱਕ ਦਿਨ ਰਹਿ ਕੇ ਆਉਣੀ, ਹੈ ਨਾ।
ਚਲੋ ਜੀ, ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ, ਰੋਟੀ ਖਾ ਲਈਏ। ਦੇਖ ਲਾਂ। ਲਓ ਜੀ, ਆਪਾਂ ਆ ਗਏ ਸੀਗੇ ਪਿੰਡ, ਆ ਕੇ ਨਹਾਤੇ ਕੇਸੀ। ਉੱਥੇ ਨਹੀਂ ਮੈਂ ਨਹਾ ਕੇ ਆਈ, ਮੈਂ ਕਿਹਾ ਮੈਂ ਤਾਂ ਪਿੰਡ ਜਾ ਕੇ ਨਹਾਉਂਗੀ। ਤੇ ਬੱਦਲ ਹੋਏ ਪਏ ਆ, ਗਰਮੈਸ਼। ਤੇ ਹੁਣ ਦਈਏ ਆਪਾਂ ਆਪਣੇ ਪਸ਼ੂਆਂ 'ਚ ਗੇੜਾ। ਉਹਨਾਂ ਦੀਆਂ ਤਾਂ ਦੋ ਕੱਟੀਆਂ ਵੱਛੀਆਂ ਜੀਆਂ, ਸਾਡਾ ਸੁੱਖ ਨਾਲ ਪੂਰਾ ਪਰਿਵਾਰ ਆ, ਹੈ ਨਾ? ਆ ਗਈ ਮੈਂ। ਹਾਂ, ਲਓ ਜੀ, ਦੇਖੋ ਮੇਰੀਆਂ ਕੱਟੀਆਂ। ਸਾਡਾ ਤਾਂ ਪੂਰਾ ਆਰ ਪਰਿਵਾਰ। ਹਾਂ, ਆ ਮੇਰੀ ਰਾਣੋ, ਰਾਣੋ ਦੇ ਸਿੰਗ ਫੇਰ ਗੋਹੇ ਨਾਲ ਲਿੱਬੜ ਗਏ। ਅੱਜ ਨਹਾਈ ਕਰਾਂਗੇ ਸ਼ਾਮ ਨੂੰ, ਚੰਗਾ? ਗਰਮੈਸ਼ ਹੋਈ ਪਈ। ਹਾਂ ਹਾਂ, ਉਹ ਦੇਖੀ ਦੇਖਦੀਆਂ। ਆ ਮੇਰੇ ਚੁੰਨੂ ਮੁੰਨੂ, ਓਏ ਮੇਰੇ ਚੁੰਨੂ ਮੁੰਨੂ। ਹਾਂ, ਮੇਰੀਆਂ ਵੱਛੀਆਂ ਹੈ। ਇਹ ਵੀ ਦੇਖੋ ਪਿਆਰ ਦੀਆਂ, ਮੋਹ ਕਰਦੇ ਕਰਕੇ ਇਹਨਾਂ ਨੂੰ ਆਪਾਂ, ਹੈ ਨਾ, ਇਹਨਾਂ ਨੂੰ ਵੀ ਪਤਾ ਵੀ ਆ ਗਈ, ਆਵਾਜ਼ ਸੁਣਦੀਆਂ। ਚਲੋ ਜੀ, ਬੱਦਲ ਪੂਰੀ ਗਹਿਰ ਬਣੀ ਪਈ ਹੈ ਬੱਦਲ ਦੀ। 3 ਵੱਜਣ ਵਾਲੇ ਆ, 2:30 ਵੱਜ ਗਏ ਆ। ਹੁਣ ਆਪਾਂ ਪੀਨੇ ਚਾਹ। ਉੱਥੇ ਰੋਟੀ ਖਾ ਲਈ ਸੀਗੀ ਤੇ ਇੱਕ ਵਾਰ ਚਾਹ ਪੀ ਲਈ ਸੀਗੀ। ਮੈਂ ਕਿਹਾ ਹੁਣ ਘਰੇ ਜਾ ਕੇ ਤੇ ਨੇਰੀ ਆਊ ਮੈਨੂੰ ਤਾਂ ਲੱਗਦਾ। ਨੇਰੀ ਵਰਗਾ ਮਾਹੌਲ ਬਣਿਆ ਪਿਆ ਹੈ ਨਾ, ਨੇਰੀ ਵਰਗਾ ਮਾਹੌਲ ਬਣਿਆ ਪਿਆ। ਕਰਨ ਗਿਆ ਵਾ ਅੱਗ ਲਾਉਣ ਖੇਤ। ਚਲੋ ਜੀ, ਪੀਨੇ ਆਪਾਂ ਚਾਹ ਪਾਣੀ, ਨਾਲੇ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਲਓ ਜੀ, ਟਾਈਮ ਹੋ ਗਿਆ 4:30 ਦਾ। ਆ ਗਈ ਟੂਟੀ, ਆ ਗਈ। 4:30 ਹੋ ਗਏ। ਅੱਜ ਖੁਰਨੀ ਜਮਾਂ ਵਿਹਲੀ ਹੈ ਬਾਹਰਲੀ। ਹਾਂ, ਤੁਸੀਂ ਵੀ ਨਹਾਉਣਾ ਕੈਪਟਨ? ਇੱਧਰ ਲੀਜਾ, ਇਹ ਲੀਜਾ। ਮੈਂ ਜਾਇਆ ਵਾਂ ਮਾੜਾ ਜਿਹਾ ਚਾਚੀ ਕੇ। ਹੈਂ? ਹੋਰ ਤੁਸੀਂ ਪਸ਼ੂ ਨਵਾ ਲਓ, ਮੈਂ ਬਸ ਜਦ ਨੂੰ ਮੁੜ ਆਉਣਾ। ਮੈਂ ਫੋਨ ਲਾ ਜਾਂ ਚਾਰਜ ਤੇ, ਤੇ ਆ ਗਈ ਬਸ ਮੈਂ।
ਇੱਕ ਗੱਲ ਸੁਣ ਲੈ, ਜਦੋਂ ਨਹਾਉਂਦੇ ਨਾ, ਇਹਨਾਂ ਦਾ ਦੁੱਧ ਚੋਣ ਲੱਗ ਜਾਣਾ।
ਨਾ ਨਾ, ਬਸ ਆ ਗਈ ਮੈਂ ਤਾਂ, ਆ ਗਈ। ਤੁਸੀਂ ਮਸ਼ੀਨ ਮਸ਼ੂਨ ਲਿਆ ਕੇ ਰੱਖਿਓ। ਕਰਨ ਨੂੰ ਮੈਂ ਕਹਿੰਨੀ ਆ। ਹੋਰ ਅੱਜ ਤਾਂ ਵਿਚਾਰਿਆਂ ਦੇ ਭੋਗ ਵੀ ਪੈ ਗਿਆ। ਜਾ ਆਵਾਂ ਮੈਂ।
ਲਓ ਜੀ, ਆਪਾਂ ਜਾਏਗੀ ਮਾੜਾ ਜਿਹਾ ਆ ਕੇ ਫਿਰ ਲਾਉਨੇ ਮਸ਼ੀਨ ਤੇ ਚੋਵਾਂਗੇ ਧਾਰਾਂ ਤੇ ਨਾਲੇ ਤੁਹਾਨੂੰ ਦਿਖਾਉਨੇ ਆਪਾਂ। ਹਵਾ ਵਗੀ ਜਾਂਦੀ ਹੈ ਹਨਾ। ਹਰ ਕਰਨ ਓ ਪਸ਼ੂ ਨਵਾਈ ਜਾਂਦੇ ਪੁੱਤ, ਮਸ਼ੀਨ ਲੈ ਚੱਲ।
ਉਹ ਵੀ ਵਾਜਾ ਨਹੀਂ ਖਰਾਬ ਹੋ ਗਿਆ। ਇਹ ਛੱਡਿਓ ਸੁੱਟ।
ਅੱਛਾ, ਹਜੇ ਸ਼ੁਰੂ ਹੀ ਕੀਤੀਆਂ ਚੋਣੀਆਂ?
ਨਹੀਂ, ਆ ਤੀਜੀ।
ਦੋ ਚੋਈਆਂ ਚਿੱਟੀ ਨੇ ਉਹ ਆਹ ਦੋਨੇ ਰਹਿ ਗਏ।
ਉਹ ਛੱਡਿਓ ਆ ਸੁੱਟ, ਆ ਸੁੱਟ ਛੱਡਿਓ ਤੁਸੀਂ।
ਕਿਹੜੀ ਕਿਹੜੀ ਆ ਵਿਚਾਲੜੀਆਂ? ਸੁੱਚ ਛੱਡ ਦੇ ਓਏ ਹਰੀ, ਸੁੱਚ ਛੱਡ ਦੇ।
ਕਰਾਂਗਾ ਨੂੰ ਉਹਨੂੰ ਪਹਿਲਾਂ ਸੈੱਟ ਕਰਕੇ ਘੁਮਾ ਦੇ।
ਹਾਂ ਹਾਂ,
ਤੇਲ ਲਵਾਉਣਾ ਨਾ।
ਮੜਾ ਆਟਾ ਪਾ ਆ, ਲੱਤ ਕੱਢ ਖੜੀ ਯਾਰ। ਆਹ ਲੱਤ ਜੀ ਕੱਢ ਕੇ ਕਿੱਥੇ ਅੜਾਈ ਫਿਰਦੀ।
ਆ ਆਪਣੇ ਗਾਂ ਦਾ ਨਾ
ਹਟ ਐ ਕਹਿੰਦਾ।
ਲੇਵਾ ਵਿਚਾਰੀ ਦਾ
ਉਧਰ ਨੂੰ ਨਹੀਂ ਆੜੀ ਜਾਂਦੀ ਆ। ਆ ਖਗਾਈਆਂ
ਕੱਸ ਪੈ ਕੇ ਨਾ ਆਵੇ ਰੈੱਡ ਰੈੱਡ ਹੋਇਆ ਪਿਆ ਨਾ, ਇਹਦੇ ਚੀਕ ਜੀ ਪੈ ਗਈ।
ਬਸ। ਇਹ ਵੀ ਠੋਕ ਦੇ ਕਰਾਂ ਮੈਂ।
ਹਟ ਜਾ ਵਕਤ।
ਇਹ ਤਾਂ ਨਾ ਚੜ ਜੇ ਇੱਧਰ।
ਧਾਰਾਂ ਦੀ ਚਵਾਈ ਹੋ ਗਈ, ਧਾਰਾਂ ਦੀ।
ਲੱਗ ਗਿਆ, ਬਸ ਠੀਕ। ਇਧਰ ਮਾੜੀ ਜਿਹੀ ਕੇ ਵੀ ਨਿਗਾਹ ਰੱਖੀ, ਮੈਂ ਦੋ ਪੱਠੇ ਕਰਾਂ ਛੇਤੀ ਯਾਰ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ ਤੇ ਆ ਪਤਾ ਨਹੀਂ ਕੀ ਰੱਬ ਵੀ ਨੇਰੀ ਜੀ ਵਗਾਈ ਬੈਠਾ। ਹੋਰ ਹੀ ਦਿਨ ਹੋਏ ਪਏ ਆ, ਹੋਰ ਹੀ। ਹਜੇ ਤਾਂ ਮਾਲਕ ਦਾ ਸ਼ੁਕਰ ਆ ਜਿਹੜਾ ਆ ਲੜਾਈ ਤੋਂ ਕਹਿੰਦੇ ਆ ਵੀ ਬੰਦ ਹੋ ਗਈ ਆ, ਰਾਹਤ ਭੋਲਾ ਮਿਲੀ ਆ, ਨਹੀਂ ਤਾਂ ਬਹੁਤ ਔਖਾ ਸੀਗਾ। ਉਧਰ ਪੱਕੇ ਵਿਹੜੇ 'ਚ ਬਾਹਲੀ ਲੱਗਦੀ, ਇੱਧਰ ਖਾਣੀ ਖੁੱਲ੍ਹਾ ਬਹਾਰਾ ਕਰਕੇ ਨਾ ਤੇ ਪੱਤਿਆਂ ਦੀ ਖੜਖੜ ਜੀ ਜ਼ਿਆਦੇ ਲੱਗਦੀ ਆ। ਵਾਲਾਂ ਨੂੰ ਅੱਜ ਮੈਂ ਤੇਲ ਨਹੀਂ ਲਾਇਆ, ਜੇ ਨਾਰੀਅਲ ਦਾ ਲਾ ਲੈਂਦੀ ਆ ਤਾਂ ਚਿੱਪ ਚਿੱਪ ਜੇ ਕਰਨ ਲੱਗ ਜਾਂਦੇ ਆ। ਪਹਿਲਾਂ ਅੱਜ ਮਨ ਸੀਗਾ, ਮੈਂ ਕਿਹਾ ਸਰ੍ਹੋਂ ਦਾ ਲਾਊਂ ਸਭ ਤੋਂ ਵਧੀਆ, ਨਾਲੇ ਤਾਂ ਨਾ ਉਹਦੀ ਚਿਕਨਾਈ ਜੀ ਵਧੀਆ ਰਹਿੰਦੀ ਆ, ਸਿਰ ਖੁਸ਼ਕ ਜਿਹਾ ਨਹੀਂ ਰਹਿੰਦਾ ਤੇ ਵਧੀਆ ਹੋ ਜਾਂਦਾ, ਸਿਰ ਠੰਡਾ ਠੰਡਾ ਜਿਹਾ ਰਹਿੰਦਾ ਕਈ ਦਿਨ। ਤੇ ਅੱਜ ਦੂਜੇ ਲਾ ਲਈਏ ਨਾ ਸਮੈਲ ਸਮੁੱਲ ਜੀ ਵਾਲੇ, ਉਹ ਤਾਂ ਬਸ ਦੋ ਕੁ ਦਿਨ ਹੀ ਹੋ ਜਾਂਦੇ ਆ, ਫੇਰ ਨਹਾਉਣ ਵਾਲਾ ਸਿਰ ਐਂ ਲੱਗੂਗਾ ਵੀ ਜਿਵੇਂ ਵਾਲ ਧੋਣ ਵਾਲੇ ਹੋ ਗਏ। ਮੈਂ ਨਾ ਕੱਲ੍ਹ ਕੇ ਪਰਸੋਂ ਇੱਥੋਂ ਮੈਂ ਚੀਕੂ ਤੋੜ ਕੇ ਖਾਂਦੀ ਖਾਂਦੀ ਮੈਂ ਸੋਚੀ ਜਾਵਾਂ, ਮੈਂ ਕਿਹਾ ਨਾ ਇੱਕ ਆੜੂਆਂ ਦਾ ਵੀ ਬੂਟਾ ਸੀਗਾ ਵੀ ਪਤਾ ਨਹੀਂ ਕਿਹੜਾ ਸੀ ਆਪਣਾ ਆੜੂਆਂ ਦਾ ਬੂਟਾ, ਤੇ ਆਹ ਲੱਗਿਆ ਆੜੂ, ਆਹ ਵੀ ਲੱਗਿਆ ਛੋਟਾ ਜਿਹਾ। ਹੁਣ ਇਹਨਾਂ ਨੂੰ ਪਾਈ ਆ ਦਵਾਈ ਦੂਈ, ਖਣੀ ਇਹ ਬੰਨ ਤੇ ਕਰਕੇ ਤਾਂ ਇਹ ਹੋ ਗਿਆ, ਹੁਣ ਲੱਗਿਆ ਖਣੀ ਰੁੱਤ ਹੀ ਹੋਣਾ ਇਹਨਾਂ ਦੀ ਵੀ ਲੱਗਣ ਦੀ। ਨਿੰਬੂ ਨੂੰ ਵੀ ਪਾਣੀ ਲੱਗਣ ਲੱਗ ਗਿਆ ਕਰਕੇ ਨਾ ਬਹੁਤ ਜ਼ਿਆਦਾ ਫਲ ਪੈ ਗਿਆ।
ਮੈਂ ਕਿਹਾ ਸੀ ਉਧਰ ਲਾਓ ਗਵਾਰਾ, ਇੱਥੇ ਲਾਇਆ ਲਿਆ ਕੇ ਕਚੋਰ ਜੀ ਚ ਵਾੜ ਕੇ। ਸਾਹਮਣੇ ਹੋਵੇ ਬੰਦਾ ਦੇਖ ਕੇ। ਇੱਧਰ ਭਿੰਡੀਆਂ ਲਾਈਆਂ, ਇੱਕ ਦਿਨ ਲੱਥੀਆਂ ਚਾਰ ਕੁ। ਤੇ ਮਿਰਚਾਂ 'ਚ ਬਹੁਤ ਕੜੱਤਣ ਹੋ ਗਈ ਆ, ਮਿਰਚਾਂ ਬਹੁਤ ਕੌੜੀਆਂ ਹੋ ਗਈਆਂ। ਆ ਦੇਖੋ ਆਪਣੇ ਆਲੂ ਬੁਖਾਰੀਆਂ। ਮੈਂ ਨਾ ਨਿੱਤੀ ਦੁਪਹਿਰ ਵਾਲੀ ਚਾਹ ਤੋਂ ਮਗਰੋਂ ਮੇਰਾ ਜੀ ਜਿਹਾ ਕਰਨਾ ਹੈ ਨਾ ਵੀ ਮੈਂ ਜਾਵਾਂ। ਇੱਥੇ ਖੜੀ ਖੜੀ ਨਹੀਂ ਦੋ ਤਿੰਨ ਤੋੜ ਕੇ ਖਾ ਕੇ ਹੁਣ ਬਹੁਤ ਮਿੱਠੀਆਂ ਹੋ ਗਈਆਂ, ਬਹੁਤ ਰਸ ਭਰ ਗਿਆ ਇਹਨਾਂ 'ਚ। ਰਹਿਣਾ ਤਾਂ ਇਹਨਾਂ ਨੇ ਏਡੀਆਂ ਹੀ ਸੀਗਾ। ਦੋ ਕੁ ਹੋਰ ਤੋੜ ਲੈਨੇ, ਕਿਰੀਆਂ ਕਿਰੀਆਂ ਜਿਹੀਆਂ। ਮਿਰਚਾਂ ਤੋੜਾਂਗੇ ਸਵੇਰੇ, ਅਚਾਰ ਪਾਇਆ ਵਾ। ਲਓ ਜੀ, ਦਿਨ ਜਮਾਂ ਛਿਪ ਗਿਆ, ਸ਼ਾਮ ਹੋ ਗਈ ਆ। ਗੰਢਿਆਂ 'ਚ ਇੰਨਾ ਘਾਹ ਹੋਇਆ ਪਿਆ, ਗੰਢੇ ਤਾਂ ਦਿਖਦੇ ਨਹੀਂ। ਸਵੇਰੇ ਆ ਗੋਭੀ ਪੱਟ ਕੇ ਥਾਂ ਨਹੀਂ ਸਾਫ਼ ਕਰਦੇ ਬਸ। ਹੁਣ ਮੈਂ ਵੀ ਕਹਿਣਾ ਨਹੀਂ ਕਈ ਦਿਨ ਕੁਛ ਕੰਮ ਨੂੰ ਕਿਸੇ ਨੂੰ, ਤੇ ਦੇਖਦੇ ਆ ਕੀ ਕਰਦੇ ਆ। ਨਿੱਤ ਕਹੀਦਾ। ਤੋਰੀਆਂ ਤੂਰੀਆਂ ਪੱਕੀ ਜਾਂਦੀਆਂ। ਮੈਂ ਰਾਣੀ ਮਾੜਾ ਜਿਹਾ ਗੋਹਾ ਲੱਦ ਦੇ ਤੇ ਢੱਕਣ ਦੇ ਦੇ, ਨਹੀਂ ਉੱਬਲਦਾ ਹੈ, ਵਾਲਾ ਆਈ ਜਾਂਦਾ ਵਿੱਚੇ ਵਿੱਚ। ਆਇਆ ਨਹੀਂ ਵੀਰ ਜੀ ਦਾ ਫੋਨ? ਗਿਆ ਵਾ ਕਵਰਪੀਤ ਦੁੱਧ ਪਾਉਣ। ਚੀਕੂ ਨੂੰ ਬਹੁਤ ਫਲ ਪੈ ਗਿਆ, ਬਹੁਤ ਜ਼ਿਆਦੇ। ਇੱਧਰ ਵੀ ਆ ਕਿਆਰੀ ਨੂੰ ਪਾਣੀ ਲਾਉਣਾ ਸਵੇਰੇ, ਮੈਂ ਪਾਥੀਆਂ ਚਕਾਉਣੀ ਆ ਸੋਨੀ ਤੋਂ। ਚੀਕੂ ਮੋਟੇ ਹੋ ਚੱਲੇ ਐਤਕੀ, ਸੁੱਖ ਨਾਲ ਬੂਟਾ ਵੀ ਵੱਡਾ ਹੋ ਗਿਆ ਹੈ ਨਾ। ਤਾਂ ਨੂੰ ਉਹ ਵੀ ਤਾਂ ਤੁਸੀਂ ਕੰਮ ਕਰ ਹੀ ਲੈਂਦੇ ਜਦੋਂ ਨਹੀਂ ਹੁੰਦਾ ਵੀਰ ਜੀ। ਸਵੇਰ ਤੋਂ ਉਹਨੂੰ ਨਾ ਬਾਓ ਉੱਥੇ ਸਬਜ਼ੀ 'ਚ, ਤੋਰੀਆਂ ਐਡੀਆਂ ਐਡੀਆਂ ਮੋਟੀਆਂ ਹੋ ਜਾਂਦੀਆਂ ਵਿੱਚ ਹੀ।
ਤੇ ਹੋਰ ਆ ਜਾ ਹੁਣ।
ਲਓ ਜੀ, ਪਸ਼ੂ ਪੀ ਰਹੇ ਆ ਪਾਣੀ ਆਪਣੇ।
ਹਾਂ, ਪੀ ਲੈ।
ਖੇਲ ਵਿਹਲੀ ਕਰਤੀ।
ਹਾਂ, ਬੜੀ ਗਰਮੀ ਹੋਈ ਪਈ ਆ, ਮੈਂ ਉਹੀ ਗੰਦਾ ਪਾਣੀ ਵਿਚਾਰੀਆਂ ਪੀਂਦੀਆਂ ਉੱਥੇ।
ਇਹਨੂੰ ਢੱਕਣ ਦਾ ਕੋਈ ਪ੍ਰਬੰਧ ਕਰੋ ਫਿਰ, ਨਹੀਂ ਤਾਂ ਤੀਜੇ ਚੌਥੇ।
ਨਹੀਂ ਤਲੀ ਗਾੜੀ ਤਲੀ ਲਿਆਵਾਂਗੇ।
ਹਟ ਚੱਲ।
ਤਲੀ ਵਾਲੀ ਨਹੀਂ ਸਰਕਾਰ।
ਉਹਦੇ ਲਾਈਏ ਕਲਕਾ ਕੇ ਤੇਲ ਤੇ ਹੈ ਨਿੰਮ ਦੇ ਪੱਤੇ,
ਤੇਲ ਤਾਂ ਭਲਾ ਵੈਸੇ ਹੀ ਲਾ ਦੋ, ਪਰ ਖਾ ਕੇ ਨਾ ਬਹੁਤ ਅਸਰ ਕਰੂਗਾ।
ਹਲਦੀ ਪਾ ਲੈਨੇ ਵਿੱਚ।
ਹਲਦੀ ਪਾਉਣ ਦਾ ਪਾਵੇ ਤੇ ਮਿਲਾ ਕੇ ਨਾ ਤੇਲ ਦੇ ਥੋੜਾ ਜਿਹਾ ਕਰਦੇ ਆ।
ਲਿਆ ਮੈਂ ਤਾਂ ਮੰਜਾ ਕੱਢਦੀ ਆ ਬਾਹਰ, ਬੈਣੀ ਆ ਬਿੰਦ। ਲਓ ਜੀ, ਮੰਜਾ ਕੱਢੀਏ ਬਾਹਰ ਤੇ ਵੀਡੀਓ ਦਾ ਕਰੀਏ ਐਂਡ, ਤੇ ਵਲੌਗ ਹੁਣ ਆਪਾਂ ਪਾ ਦਈਏ। ਗੱਲਾਂ ਆਪਾਂ ਹੁਣ ਕਰ ਲਈਆਂ ਬਹੁਤ। ਬੀਬੀ ਹੈ ਨੀ ਗੀ ਘਰੇ ਅੱਜ, ਰੋਟੀ ਪਕਾਉਨੇ ਆਟਾ ਗੁੰਨ ਕੇ। ਅੱਗੇ ਤਾਂ ਬੀਬੀ ਨੂੰ ਆਟਾ ਗੁੰਨ ਕੇ ਰੋਟੀ ਫੜਾ ਦੇਈਦਾ ਆਟਾ, ਤੇ ਬੀਬੀ ਰੋਟੀ ਲਾ ਦਿੰਦੀ ਆ। ਹੁਣ ਮੈਂ ਪਹਿਲਾਂ ਧੂਫ ਛਿੱਟਾ ਕਰਦੀ ਆ, ਫਿਰ ਗੁੰਨਦੀ ਆ ਆਟਾ। ਆਟਾ ਗੁੰਨ ਕੇ ਸਵੇਰੇ ਲਾਉਂਗੀ ਤੇਲ ਸਵਾਰ ਕੇ ਬੈਠ ਕੇ ਨਾ, ਸਵੇਰੇ ਲਾਉਂਗੀ। ਐਤਕੀ ਮੈਂ ਨਾਰੀਅਲ ਦਾ ਤੇਲ ਲਾ ਲਿਆ ਤੇ ਦੋ ਤਿੰਨਾਂ ਦਿਨਾਂ ਬਾਅਦ ਸਮੈਲ ਜਿਹੀ ਆਉਣ ਲੱਗ ਗਈ ਫਿਰ। ਮੰਜਾ ਹਵਾ ਆ ਰਹੀ ਹੈ। ਹਾਏ ਹਾਏ, ਓਹੋ। ਚਲੋ ਜੀ, ਬਾਲ ਜੇ ਖਿੱਲਰੇ ਵੀ ਭੈੜੇ ਲੱਗਦੇ, ਇਕੱਠੇ ਕਰ ਲਏ। ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਕੱਲ ਆਪਾਂ ਪਾਵਾਂਗੇ ਵਧੀਆ ਵਧੀਆ ਸਵੇਰ ਤੋਂ, ਮਾਰਨਿੰਗ ਤੋਂ ਸ਼ੁਰੂ ਕਰਕੇ। ਅੱਜ ਲੇਟ ਬਹੁਤ ਹੋ ਗਿਆ ਸੀਗਾ, ਕਿਉਂ ਪਹਿਲਾਂ ਪਿੰਡ ਸੀਗੇ, ਉੱਥੇ ਲੇਟ ਉੱਠੇ, ਲੇਟ ਹੀ ਵੀਡੀਓ ਸ਼ੁਰੂ ਕੀਤੀ। ਮੈਨੂੰ ਪਤਾ 9 ਵੱਜ ਗਏ ਸੀ, ਹਾਂ 9 ਵਜੇ ਸ਼ੁਰੂ ਕੀਤੀ ਵੀਡੀਓ। ਤੇ ਉਦੋਂ ਬਾਅਦ ਚ ਫਿਰ ਇੱਥੇ ਆ ਕੇ ਬਿੰਦ ਝੱਟ ਪੈ ਕੇ ਫਿਰ ਉੱਠੀ ਹੈ ਨਾ, ਨਹਾ ਕੇ ਤੇ ਫਿਰ ਵੀਡੀਓ ਪਾਈ। ਤੇ ਸਵੇਰੇ ਆਪਾਂ ਸੁਬਾਹ ਤੋਂ ਸ਼ੁਰੂ ਕਰਾਂਗੇ ਰੂਟੀਨ ਆਪਣਾ ਜਿਵੇਂ ਵੀ ਹੈਗਾ। ਹਜੇ ਮੇਰੀ ਕੱਪੜਿਆਂ ਦੀ ਟੋਕਰੀ ਭਰੀ ਪਈ ਹੈ। ਅੱਜ ਮੈਂ ਚਲੀ ਗਈ ਸੀ, ਸੋਨੀ ਕਹਿੰਦੀ ਮੈਂ ਵੀ ਢਿੱਲੀ ਹਾਂ, ਉਹ ਵੀ ਨਹੀਂ ਧੋ ਕੇ ਗਈ, ਉਹਨੇ ਵੀ ਬੋਤਲ ਬੂਤਲ ਲਵਾਉਣੀ ਸੀਗੀ ਖਣੀ। ਤੇ ਮੈਂ ਕਿਹਾ ਚੱਲ ਕੋਈ ਨਹੀਂ ਸਵੇਰੇ। ਹੁਣ ਸ਼ਾਮ ਨੂੰ ਸੀਗਾ ਪਹਿਲਾਂ ਇਰਾਦਾ, ਫਿਰ ਮੈਂ ਕਿਹਾ ਹਵਾ ਵਗਦੀ ਐ, ਮੈਂ ਰਾਤ ਨੂੰ ਹਨੇਰੀ ਨੂਰੀ ਆ ਗਈ, ਉੱਡਦੇ ਫਿਰਨਗੇ, ਫਿਰ ਗਿੱਲੇ ਵੱਤੇ ਅੰਦਰ ਕਰਨੇ ਪੈਂਦੇ ਆ, ਕੰਮ ਓਡਾ ਕੋਡਾ ਰਹੂਗਾ। ਤੇ ਸਵੇਰੇ ਧੋਵਾਂਗੇ, ਸਵੇਰੇ ਸਾਜਰੇ ਧੋ ਕੇ ਸੁੱਕਣੇ ਪਾ ਦਾਂਗੇ। ਤੇ ਚਲੋ ਜੀ, ਮਿਲਦੇ ਆ ਫਿਰ ਕੱਲ੍ਹ।